ਇਹਨਾਂ ਨੂੰ ਇਹ ਸਮਝ ਨਹੀਂ ਲੱਗ ਰਹੀ ਵੀ ਰੌਲਾ ਕੀ ਆ ਅਸਲ 'ਚ। ਇਹ ਅਸਲ 'ਚ ਰੌਲਾ ਨਿੱਖਰਨਾ ਆਉਣ ਵਾਲੇ ਸਮੇਂ 'ਚ। ਮੈਂ ਇਹ ਨਹੀਂ ਕਹਿੰਦਾ ਸਪਸ਼ਟ ਪਾਲਾਬੰਦੀ ਹੋ ਗਈ, ਇਹ ਪਾਲਾਬੰਦੀ ਹੋਣ ਦੀ ਸੰਭਾਵਨਾ ਆਉਣ ਵਾਲੇ ਸਮੇਂ ਦੇ ਵਿੱਚ। ਬੰਦੇ ਕਿਹਦੇ ਕੰਨੀ ਕਿੰਨੇ ਨੇ, ਇਹ ਨੇ ਕੋਈ ਫੈਸਲਾ ਨਹੀਂ ਕਰਨਾ, ਫੈਸਲਾ ਕਰੂ ਲਾਈਨ, ਸੇਧ ਕੀ ਆ। ਤੇ ਅੰਮ੍ਰਿਤਪਾਲ ਨਾਲ ਕਿੰਨੇ ਬੰਦੇ ਸੀ ਤੇ ਸਰਬਜੋਤ ਨਾਲ ਕਿੰਨੇ ਕੁ ਬੰਦੇ ਸੀ? ਇੱਕ ਸੈਂਟੀਮੈਂਟ ਉਹਨਾਂ ਨੇ ਸਿੱਖਾਂ ਦਾ ਕੈਸ਼ ਕਰ ਲਿਆ, ਸਿੱਖਾਂ ਦੇ ਅੰਦਰ ਉਹ ਗੱਲ ਪਈ ਸੀ। ਸੋ ਇਸ ਕਰਕੇ ਇਹ ਜਿਹੜੀ ਵੰਡ ਆ ਵੀ ਇੰਨੇ ਅਹੁਦੇਦਾਰ ਉੱਧਰ ਨੇ, ਇੰਨੇ ਅਹੁਦੇਦਾਰ ਇੱਧਰ ਨੇ, ਇੰਨੇ ਵੱਡੇ ਲੀਡਰ ਉੱਧਰ ਨੇ, ਇੰਨੇ ਵੱਡੇ ਲੀਡਰ ਘੱਟ ਨੇ, ਇਹ ਨਹੀਂ। ਉਹ ਕਹਿੰਦੇ ਨਾ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਦੁਖਾਂਤ ਇਹਨਾਂ ਦਾ ਵੱਡਾ ਇਹ ਅਸਲ 'ਚ। ਦੇਖੋ ਦੋ ਪੱਖਾਂ ਤੋਂ ਇਹਨਾਂ ਨੇ ਮਾਰ ਖਾਧੀ ਆ। ਸੇਧ ਗੁਰਬਾਣੀ ਤੇ ਮਿਲੂ, ਪਰ ਇਹ ਦੁੱਖ ਆ ਵੀ 30-35 ਸਾਲ ਦਾ ਇਹ ਮੁਹਾਵਰਾ ਭੁੱਲ ਗਏ ਪੰਥਕ, ਗੁਰਬਾਣੀ ਦੀਆਂ ਤੁਕਾਂ ਭੁੱਲਣੀਆਂ, ਸਿਰਫ ਇੰਨੀਆਂ ਸ਼ਹੀਦਾਂ ਦੀ ਜਥੇਬੰਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਚੌਥਾ ਸ਼ਬਦ ਨਹੀਂ ਇਹਨਾਂ ਨੂੰ ਆਉਂਦਾ।
ਪਰ ਜਦੋਂ ਰਾਹ ਤੋਂ ਭਟਕ ਜਾਂਦੇ ਆ ਤੇ ਜਾਂਦੇ ਵੀ ਸਾਰੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣੇ ਆ। ਇਹ ਵੀ ਕਹਿ ਦਿੰਦੇ ਆ ਕਿ ਸਾਡੇ ਤੋਂ ਗਲਤੀਆਂ ਜੇ ਹੋ ਗਈਆਂ ਇਤਿਹਾਸ ਦੇ ਅੰਦਰ, ਅਸੀਂ ਮਾਫੀ ਮੰਗਦੇ ਆ।
ਅਕਾਲ ਤਖਤ 'ਚ ਜਾਨ ਛੱਡੀ ਇਹਨਾਂ ਨੇ। ਅਕਾਲ ਤਖਤ ਦੀ ਤੁਹਾਨੂੰ ਲੱਗਦਾ ਜੋ ਫੈਸਲਾ ਕਰੂ ਮੰਨੀ ਜਾਊ? ਅਕਾਲ ਤਖਤ ਨੇ ਕਿੰਨੀਆਂ ਗੱਲਾਂ ਕੀਤੀਆਂ ਨੇ ਹੁਣ ਤੱਕ ਮੰਨੀ ਇਹਨਾਂ ਨੇ? ਅਕਾਲ ਤਖਤ ਨੇ ਕਿੰਨੇ ਸਾਲ ਹੋ ਗਏ ਇਹ ਕਹੇ ਨੂੰ ਵੀ ਜਥੇਦਾਰਾਂ ਦੀ ਨਿਯੁਕਤੀ ਤੇ ਹਟਾਉਣ ਦਾ ਕੋਈ ਫਾਰਮੂਲਾ ਤਾਂ ਤੈਅ ਕਰ ਲਓ। ਹੁਕਮ ਦਿੱਤਾ ਹੋਇਆ ਮੰਨ ਲਿਆ, ਆਪਦਾ ਚੈਨਲ ਖੋਲੋ, ਹੁਕਮ ਦਿੱਤਾ ਹੋਇਆ ਮੰਨ ਲਿਆ, ਫਿਰ ਉਹਨਾਂ ਤੋਂ ਮਾਫ ਕਰਾ ਲਿਆ ਸੌਦਾ ਸਾਧ, ਸੰਗਤ ਨੇ ਦਬਾਅ ਪਾ ਕੇ ਮੁੜ ਕੇ ਉਹ ਮਾਫੀ ਵਾਪਸ ਕਰਾਈ। ਫਿਰ ਸਾਰੇ ਜਨਰਲ ਹਾਊਸ ਨੇ ਪਾਸ ਕੀਤਾ, ਜਥੇਦਾਰਾਂ ਨੇ ਪਾਸ ਕੀਤਾ, ਤਲਵੰਡੀ ਸਾਬੋ ਵੱਡੀ ਪ੍ਰੈਸ ਕਾਨਫਰੰਸ ਕਰਕੇ, ਪੰਥਕ ਕਾਨਫਰੰਸ ਕਰਕੇ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ। ਜਦੋਂ ਟਕਸਾਲੀਆਂ ਦੇ ਡੇਰੇਦਾਰਾਂ ਦਾ ਦਬਾਅ ਪਾਇਆ, ਕਹਿੰਦੇ ਜੀ ਕਮੇਟੀ ਬਣਾ ਲਓ, 2 ਮੈਂਬਰੀ ਕਮੇਟੀ ਬਣਾਤੀ, ਉਹਨੇ ਪਾਸ ਕੀਤਾ ਹੋਇਆ, ਲਾਗੂ ਕੀਤਾ ਹੋਇਆ ਕੈਲੰਡਰ ਵਾਪਸ ਕਰ ਲਿਆ। ਸੋ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਸਭ ਤੋਂ ਪਹਿਲਾਂ ਕਿਹਨੇ ਕੀਤੀ? ਬਾਦਲ ਦਲ ਨੇ 1999 ਵੇਲੇ। ਕੱਲੀ ਹੁਕਮਨਾਮੇ ਦੀ ਉਲੰਘਣਾ ਨਹੀਂ ਕੀਤੀ, ਟੌਹੜਾ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹਿਆ, ਰਣਜੀਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਹਟਾਇਆ। ਤੇ ਹੁਣ ਇਹ ਅਕਾਲ ਤਖਤ ਤੋਂ ਕੀ ਭਾਲਦੇ ਆ ਵੀ ਅਕਾਲ ਤਖਤ ਫੈਸਲਾ ਕੌਣ ਇਹਨਾਂ 'ਚ ਦਖਲ ਦੇਊ?
ਸ਼੍ਰੋਮਣੀ ਅਕਾਲੀ ਦਲ ਬਚਾਓ ਉਹਨਾਂ ਨੇ ਨਾਅਰਾ ਦਿੱਤਾ ਕੱਲ੍ਹ, ਜਿਹੜੇ ਜਲੰਧਰ ਇਕੱਠੇ ਹੋਏ prem singh chandumajra ਹੋਣੀ ਤੇ ਮਲੂਕਾ ਤੇ ਉਹ ਸਾਰੇ ਧੜਾ ਜਿਹੜਾ ਬੀਬੀ ਜਗੀਰ ਕੌਰ ਵੀ ਵਿੱਚ। ਇੱਕ ਪਾਸੇ ਇੱਧਰ ਪੰਜਾਬ ਬਚਾਓ ਵਾਲੇ ਯਾਤਰਾ ਵਿੱਚ ਵੀ ਸ਼ਾਮਲ ਹੋ ਜਾਂਦੇ ਆ, ਫਿਰ ਸ਼੍ਰੋਮਣੀ ਅਕਾਲੀ ਦਲ ਬਚਾਓ ਵਾਲੇ ਨਾਅਰੇ ਦੇ ਉੱਤੇ ਚੱਲਣ ਨੂੰ ਤਿਆਰ ਬੈਠੇ ਆ। ਬਚਾਉਣਾ ਕਿਹਦੇ ਤੋਂ ਆ, ਇਹ ਜਦੋਂ ਸਵਾਲ ਹੁੰਦਾ ਜਵਾਬ ਨਹੀਂ ਆਉਂਦਾ।
ਆਪਦੇ ਆਪ 'ਚ ਦੋਹੇ ਨਾਅਰੇ ਸਹੀ ਨੇ, ਪਰ ਗੱਲ ਇਹ ਆ ਪੰਜਾਬ ਬਰਬਾਦ ਕਿਉਂ ਹੋਇਆ? ਬਚੂ ਤਾਂ ਤਾਂ ਹੀ। ਅਕਾਲੀ ਦਲ ਬਰਬਾਦ ਕਿਉਂ ਹੋਇਆ? ਜੇ ਉਹਦਾ ਪਤਾ ਕਰੋਗੇ ਤਾਂ ਹੀ ਬਚੂ। ਜਦੋਂ ਤੁਸੀਂ ਮਰਜ਼ ਟੋਲੋਗੇ, ਉਹ ਕਹਿੰਦੇ ਆ ਬਾਹਰੋਂ ਨਬਜ਼ਾਂ ਫੜ ਫੜ ਤੈਨੂੰ ਰੋਗ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਅਕਾਲੀ ਦਲ ਮਰਿਆ ਕਿਹੜੀ ਗੱਲ ਤੇ ਆ? ਉਹ ਤਾਂ ਉਹ ਦੇਖੋ ਦੋ ਗੱਲਾਂ ਨੇ ਬਹੁਤ ਸਿੱਧੀਆਂ।
ਪਹਿਲੀ ਗੱਲ ਆ, ਬਸਪਾ ਨਾਲੋਂ ਨਾਤਾ ਤੋੜਿਆ 96 ਚ, ਬਿਨਾਂ ਸ਼ਰਤ ਹਮਾਇਤ ਦਿੱਤੀ। ਉਹ ਹਮਾਇਤ ਬਿਨਾਂ ਸ਼ਰਤੇ ਚੱਲਦੀ ਰਹੀ। ਆਖਰ ਚ ਆ ਕੇ ਕਿਸਾਨ ਅੰਦੋਲਨ ਨੇ ਜਦੋਂ ਇਹਨਾਂ ਦੇ ਪੈਰਾਂ ਹੇਠ ਅੱਗ ਬਾਲੀ, ਉਦੋਂ ਇਹਨਾਂ ਨੂੰ ਲੱਗਿਆ ਵੀ ਆਹ ਕੀ ਹੋ ਗਿਆ, ਫੇਰ ਇਹ ਬਾਹਰ ਨਿਕਲੇ। ਗੁਰਬਾਣੀ ਰਾਹ ਦਰਸਾਉਂਦੀ ਆ ਸਾਂਝ ਬਾਰੇ, ਮਛਲੀ ਜਾਲ ਨਾ ਜਾਣਿਆ ਕਿਉਂ ਕੀਤਾ ਵਸਾਹ। ਜੋ ਭਾਜਪਾ ਨਾਲ ਸਾਂਝ ਪਈ ਆ ਹੁਣ ਤੱਕ ਟੁੱਟ ਗਈ ਕੜਕ ਕਰਕੇ ਨਾ। ਫਿਰ ਇਹਨਾਂ ਨੇ ਤਾਂ ਸਰਕਾਰ ਬਣਾਈ, ਉਹਨਾਂ ਦੀ ਬਚਾਈ ਹਮਾਇਤ ਦੇ ਕੇ। ਉਹਨਾਂ ਨੇ ਚੋਣ ਗੱਠ ਜੋੜ ਮੌਕੇ ਸ਼ਰਤਾਂ ਲਾਤੀਆਂ ਵੀ ਗੱਠ ਜੋੜੇ ਤਾਂ ਉਹ ਪਹਿਲਾਂ ਤਿੰਨ ਗੱਲਾਂ ਮੰਨੋ। ਉਹਨਾਂ ਬਾਰੇ ਗੋਲ ਮੋਲ ਜਿਹਾ ਜਵਾਬ ਰੱਖਿਆ, ਐਲਾਨਨਾਮਾ ਵਧੀਆ ਲਿਖ ਲਿਆ, ਉਹ ਗਾਹਾਂ ਪ੍ਰਚਾਰਿਆ ਨਹੀਂ। ਦੁਬਿਧਾ ਜਿਹੜਾ ਤੁਸੀਂ ਹਰਸਿਮਰਤ ਦੀ ਗੱਲ ਕਰਦੇ ਹੋ, ਉਹੀ ਦੁਬਿਧਾ, ਪਰ ਇਹ ਹੌਲੀ ਹੌਲੀ ਦੰਦੀ ਨਿਖਰਨੀ ਆ। ਇੱਕ ਤਾਂ ਇਹਨਾਂ ਨੂੰ ਉੱਥੋਂ ਵਿਚਾਰਨਾ ਚਾਹੀਦਾ ਵੀ ਜਿਹੜੀ ਸਾਂਝ ਸੀ, ਕਿਉਂਕਿ ਭਾਜਪਾ ਨੇ ਜਿਹਨੂੰ ਨਾਲ ਰਲਾਇਆ ਨਾ, ਹਰ ਇੱਕ ਨੂੰ ਮਾਰਿਆ। ਜਿੰਨੀਆਂ ਮਰਜ਼ੀ ਉਦਾਹਰਨਾਂ ਦੇਖ ਲਓ, ਜਿੰਨੀਆਂ ਮਰਜ਼ੀ ਪਾਰਟੀਆਂ ਦੇਖ ਲਓ, ਅਕਾਲੀ ਦਲ ਵੀ ਮਰਿਆ ਖੜਾ। ਕੱਲਾ ਇਹ ਨਹੀਂ ਵੀ ਇਹ ਸੁਖਬੀਰ ਨੇ ਮਾਰਤਾ ਜਾਂ ਸੁਖਬੀਰ ਨਾਲ ਇਹਨਾਂ ਦਾ ਕਿਸੇ ਦਾ ਕੀ ਰੌਲਾ ਸੀ, ਸਾਰੇ ਇੱਕ ਸਾਰੇ ਆ, ਸਹਿਮਤੀ ਆ, ਹਰ ਇੱਕ ਗੱਲ ਤੇ ਸਹਿਮਤ ਰਹੇ। ਦੋ ਧਿਰਾਂ ਤੋਂ ਗੱਲ ਵਿਚਾਰਨ ਦੀ ਲੋੜ ਆ, ਪੰਜਾਬ ਤੇ ਪੰਥ ਤੇ ਮੁਲਕ ਦੇ ਮੁੱਦਿਆਂ ਨੂੰ ਬੇਦਾਵਾ ਦੇਣਾ। ਜਿਹੜੀ ਸਾਂਝ ਬਿਨਾਂ ਸ਼ਰਤ ਕੀਤੀ ਤੇ ਉਹ ਟੁੱਟ ਗਈ ਕੜਕ ਕਰਕੇ। ਇਸ ਦਾਇਰੇ ਦੇ ਵਿੱਚ ਵਿਚਾਰ ਲੈਣ ਦੋਹੇ, ਉਹ ਵੀ ਵਿਚਾਰ ਲੈਣ ਜਲੰਧਰ ਵਾਲੇ, ਇਹ ਵੀ ਵਿਚਾਰ ਲੈਣ, ਗਲਤੀਆਂ ਕੀ ਸੀ ਕੀ ਨਹੀਂ ਸੀ, ਉਹ ਤੇ ਸਿੱਟਾ ਕੱਢ ਲੈਣ।
ਤੁਸੀਂ ਦੋਵਾਂ ਧਿਰਾਂ ਨੂੰ ਕਹਿਤਾ ਵੀ ਜਿਹੜੇ ਮਸਲੇ ਵਿਚਾਰਨੇ ਚਾਹੀਦੇ ਉਹਨਾਂ ਤੋਂ ਤਾਂ ਪਿੱਠ ਦਿਖਾਈ ਫਿਰਦੀਆਂ ਦੋਵੇਂ ਧਿਰਾਂ, ਭਾਵੇਂ ਬਾਗੀ ਕਹਿ ਲਓ ਜਾਂ ਕੁਝ ਕਹਿ ਲਓ, ਨਾ ਦੇ ਲਓ ਉਹਨਾਂ ਨੂੰ। ਤੁਸੀਂ ਇੱਕ ਟਿੱਪਣੀ ਕੀਤੀ ਕੱਲ੍ਹ, ਉਹ ਟਿੱਪਣੀ ਵਿੱਚ ਇਹ ਆਖਿਆ ਕਿ ਦੋਵਾਂ ਦੀ ਨਾ ਲੜਾਈ ਹੁਣ ਸੱਤਾ ਤੋਂ ਬਾਹਰ ਹੈ, ਕਿ ਸੱਤਾ ਕਿਵੇਂ ਹਥਿਆਉਣੀ ਹੈ ਜਾਂ ਲੀਡਰੀ ਕਿਵੇਂ ਚਮਕਾਉਣੀ ਹੈ, ਇਹਦੇ ਵੱਲ ਵੱਧ ਧਿਆਨ ਹੈ, ਏਜੰਡਾ ਰਹਿਤ ਹੀ ਚੱਲੀ ਜਾਂਦੇ ਆ ਸਾਰੇ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਹੁਣ ਕੀ ਆ ਵੀ ਅਸੀਂ 4 ਚੋਣਾਂ 'ਚ ਹਾਰ ਗਏ, ਬਿਲਕੁਲ ਹਾਰ ਗਏ। ਕਿਉਂ ਹਾਰ ਗਏ? ਕੀ ਸੁਖਬੀਰ ਕਰਕੇ ਹਾਰ ਗਏ? ਮਤੇ ਤੁਸੀਂ ਇਹ ਪਾਉਂਦੇ ਹੋ, ਗੱਲਾਂ ਇਹ ਕਰਦੇ ਹੋ ਵੀ ਸੁਖਬੀਰ ਜਿੱਡਾ ਮਿਹਨਤੀ ਕੋਈ ਨਹੀਂ, ਪ੍ਰਧਾਨ ਜੀ ਨੇ ਪੰਜਾਬ ਯਾਤਰਾ ਕੱਢੀ, ਪ੍ਰਧਾਨ ਜੀ ਸਾਰੇ ਹਲਕਿਆਂ ਦੇ ਵਿੱਚ ਗਏ, ਫਿਰ ਰੌਲਾ ਕੀ ਹੈ ਤੁਹਾਡਾ ਉਹਦੇ ਨਾਲ? ਰੌਲਾ ਹਰੇ ਤਾਂ ਤੁਸੀਂ ਲਾਈਨ ਕਰਕੇ ਹੋ, ਜਿਹੜੀ ਤੁਸੀਂ ਲਾਈਨ ਲੈ ਲਈ ਉਹਨੂੰ ਤੁਸੀਂ ਪੰਜਾਬ ਵਿਰੋਧੀ ਕਹਿ ਲਓ, ਸਿੱਖ ਵਿਰੋਧੀ ਕਹਿ ਲਓ, ਵਿਰੋਧੀ ਨਾ ਕਹੋ, ਚੁੱਪ ਵੱਟਣੀ ਕਹਿ ਲਓ, ਭਾਜਪਾ ਦਾ ਬਿਨਾਂ ਸ਼ਰਤ ਸਾਥ ਦੀ ਮਰਵਾਏ ਤਾਂ ਉਹਨੇ ਹੋ। ਤੇ ਇੱਕ ਆਪਸ਼ਨ ਸੀ ਜਿਹੜੀ ਤੁਸੀਂ ਹੋਰ ਆਪਸ਼ਨ ਨਹੀਂ ਖੁੱਲੀ ਰੱਖੀ ਵੀ ਕਾਂਗਰਸ ਨਾਲ ਕਦੇ ਸਮਝੌਤਾ ਨਹੀਂ ਕਰਨਾ। ਹੁਣ ਕਾਂਗਰਸ ਉਹ ਕਾਂਗਰਸ ਆ ਜਿਹੜੀ 84 ਵੇਲੇ ਦੀ ਸੀ। ਰਾਹੁਲ ਗਾਂਧੀ ਦਰਬਾਰ ਸਾਹਿਬ ਆਉਂਦਾ, ਮੱਥਾ ਟੇਕਦਾ, ਕੀ ਸਿਰਫ ਇਹ ਕਹਿ ਕੇ ਵੀ ਮੈਂ ਦਾਦੀ ਦੀ ਗਲਤੀ ਮੰਨਦਾ, ਇਹਦੇ ਨਾਲ ਗਲਤੀ ਮੰਨੀ ਜਾਊ? ਮਤਲਬ ਸਿੱਖਾਂ ਦਾ ਤਾਂ ਮਸ਼ਹੂਰ ਆ ਇਤਿਹਾਸ 'ਚ ਵੀ ਸ਼ਰਨ ਪਏ ਉਹ ਤਰ ਜਾਂਦਾ, ਜਿਹੜਾ ਆਵੇ ਮਾਫ ਕਰਨ ਦੇ ਤਾਂ ਇਤਿਹਾਸ ਵੱਡਾ ਵੱਡਿਆਂ ਨੂੰ ਮਾਫ ਕੀਤਾ, ਜੇ ਕੋਈ ਗਲਤੀ ਆ ਜੇ ਮੰਨ ਲੇ। ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਥੰਮਲੇ ਨਾਲ ਬੰਨੇ ਸੀ, ਬਰਨਾਲਾ ਸਾਹਿਬ ਵੀ ਬੰਨੇ ਸੀ। ਮਤਲਬ ਤੁਸੀਂ ਦੇਖੋ ਸਾਰਾ ਕੁਝ ਇਹ ਹੋਇਆ। ਫਿਰ ਬਿੱਟੂ ਇਹ ਕਹਿ ਰਿਹਾ ਵੀ ਉਹ ਮੇਰੇ ਤੇ ਦਬਾਅ ਪਾ ਰਿਹਾ ਸੀ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰੋ, ਕਿਉਂਕਿ ਉਹਨਾਂ ਨੇ ਪਹਿਲਾਂ ਸਿਰਜਿਆ ਹੋਇਆ ਇਤਿਹਾਸ, ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫੀ ਦਿੱਤੀ ਹੋਈ ਆ। ਅਵੰਤਿਕਾ ਜਿਹੜੀ ਉਹਦੀ ਬੇਟੀ ਸੀ, ਉਹ ਕੁੱਕੀ ਗਿੱਲ ਉਹਨਾਂ ਨੂੰ ਉਹਨੇ ਕੀਤਾ ਹੋਇਆ ਵੀ ਇਹ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਇੱਕ ਹਾਲਤ ਦੇ ਵਿੱਚੋਂ ਪੈਦਾ ਹੋਈ ਹੋਈ ਸੀ। ਜੇ ਹੁਣ ਵੀ ਤੁਸੀਂ ਕਾਂਗਰਸ ਵੱਲ ਉਹੀ ਰਵੱਈਆ ਰੱਖੋਗੇ, ਇਤਿਹਾਸ ਦੇਖ ਲਓ ਤੁਸੀਂ, ਮਤਲਬ ਔਰੰਗਜ਼ੇਬ ਨੂੰ ਵੀ ਜ਼ਫਰਨਾਮਾ ਲਿਖਿਆ ਸੀ, ਉਹਦੇ ਵਿੱਚ ਕੀ ਗੱਲ ਸੀ ਤੇ ਜਹਾਂਗੀਰ ਦੇ ਨਾਲ ਕਿਹੜਾ ਸਾਂਝ ਪਈ ਨਹੀਂ, ਗੱਲਾਂ ਨਹੀਂ ਹੋਈਆਂ। ਸੋ ਇਸ ਕਰਕੇ ਇਹ ਆਪਦੇ ਜਾਲ 'ਚ ਫਸੇ ਹੋਏ ਸੀ, ਉਹ 'ਚ ਨਿਚੋੜ ਤੇ ਭਾਜਪਾ ਨੇ ਰੱਖ ਕੇ। ਤੇ ਜਿਹੜੀਆਂ ਗੱਲਾਂ ਵਾਜਪਾਈ ਸਰਕਾਰ ਹਾਲੇ ਇਹਦੇ ਨਾਲੋਂ ਫਰਕ ਸੀ, ਮੈਂ ਵੀ ਮੰਨਦਾ, ਇਸੇ ਕਰਕੇ ਉਹਨੇ ਆਲ ਇੰਡੀਆ ਗੁਰਦੁਆਰਾ ਐਕਟ ਮੰਨ ਲਿਆ ਸੀ। ਖਰੜਾ ਜਸਟਿਸ ਹਰਵੰਸ ਸਿੰਘ ਰਿਟਾਇਰਡ ਨੇ ਤਿਆਰ ਕੀਤਾ, ਉਹਨੇ ਪ੍ਰਵਾਨ ਕਰ ਲਿਆ, ਇਹਨਾਂ ਨੂੰ ਭੇਜਤਾ। ਉਹਦੇ ਨਾਲ ਕੀ ਬਣਨਾ ਸੀ? ਮੁਲਕ ਦਾ ਇੱਕ ਬੋਰਡ ਬਣਨਾ ਸੀ, ਹਰ ਇੱਕ ਰਾਜ ਦੀ ਇੱਕ ਵੱਖਰੀ ਇਕਾਈ ਬਣਨੀ ਸੀ, ਸਿੰਘ ਸਾਹਿਬਾਨ ਦੀ ਚੋਣ ਦਾ ਇੱਕ ਤਰੀਕਾ ਬਦਲਣਾ ਸੀ। ਇਸ ਕਰਕੇ ਬਾਦਲ ਸਾਹਿਬ ਨੇ ਦੱਬ ਲਿਆ। ਟੌਹੜਾ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦੇ ਮੈਂ ਕਿਹਾ ਬਾਦਲ ਸਾਹਿਬ ਆਪਣੀ ਐਡੀ ਵੱਡੀ ਮੰਗ ਆ, ਆਪਣੇ ਕੋਲੇ ਆ ਗਈ, ਇਹਨੂੰ ਸਿਰੇ ਲਾਈਏ। ਕਹਿੰਦੇ ਥੋੜ੍ਹੇ ਜਿਹੇ ਚਿਰ ਚੁੱਪ ਕਰਕੇ ਕਹਿੰਦਾ ਆਪਾਂ ਨੂੰ ਇਹ ਚੋਂ ਕੀ ਮਿਲੂ? ਤੇ ਹੁਣ ਕੀ ਮਿਲ ਗਿਆ? ਦਿੱਲੀ ਵੀ ਗਈ, ਹੁਣ ਕਹੀ ਜਾਂਦੇ ਨੇ ਹਰਿਆਣਾ ਵੀ ਗਿਆ, ਹਜੂਰ ਸਾਹਿਬ ਵੀ ਗਿਆ, ਨੰਦੇੜ ਸਾਹਿਬ ਵੀ ਗਿਆ। ਇਸ ਨੂੰ ਤਾਂ ਕਹਿੰਦੇ ਨੇ, ਗੁਰਬਾਣੀ ਵੀ ਕਹਿੰਦੀ ਆ ਨਾ, ਨਰ ਚਾਹਤ ਕੁਛ ਔਰ, ਔਰੋ ਕੀ ਔਰੋ ਭਈ ਚਿੱਤ ਵਿਤ ਰਹਿਓ ਠਗੌਰ, ਨਾਨਕ ਫਾਸੀ ਗਲ ਪੜੀ। ਆਪਣੀ ਫਾਸੀ ਆਪ ਗਲ ਪਾਈ ਆ ਅਕਾਲੀ ਦਲ ਨੇ ਸਾਰੇ ਪੱਖਾਂ ਤੋਂ। ਇਹਨਾਂ ਤੇ ਮੰਥਨ ਹੋਣਾ ਚਾਹੀਦਾ, ਇਹਨਾਂ ਤੇ ਸੰਵਾਦ ਹੋਣਾ ਚਾਹੀਦਾ, ਚਾਹੇ ਉਹ ਕੋਰ ਕਮੇਟੀ ਆ ਜਾਂ ਕੋਈ ਹੋਰ ਆ। ਸੰਵਾਦ ਬੰਦ ਕਰਕੇ ਤੁਸੀਂ ਕਿਹੜੇ ਪਾਸੇ ਪਾ ਰਹੇ ਹੋ ਲੋਕਾਂ ਨੂੰ? ਇਹ ਤੋਂ ਕੱਢਣ ਪਾਉਣ ਨੂੰ ਕੀ ਹੈ ਜੀ, ਮੈਨੂੰ ਇਹ ਦੱਸੋ।